ਇਸ ਰੇਂਜ 'ਚ ਮਿਲ ਜਾਂਦੇ ਆ ਜੀ।
ਲਓ ਜੀ, ਆ ਸ਼ੌਕਰ ਚੈੱਕ ਕਰੋ।
ਅਲੱਗ-ਅਲੱਗ ਸਾਰੇ ਨਵੀਂ ਨਵੀਂ ਗੱਡੀਆਂ ਦੇ।
ਅੱਛਾ, ਕਿਹੜੇ ਕਿਹੜੇ ਮਾਡਲਾਂ 'ਚ ਮਿਲਣ ਦੀ ਆਪਣੇ ਕੋਲ ਹੁੰਦਾ ਵੀ ਆਪਾਂ ਨੂੰ ਇਸ ਮਾਡਲ 'ਚ ਮਿਲ ਜਾਣਗੇ?
ਸਾਰੀ ਗੱਡੀਆਂ ਜੀ, ਮਹਿੰਦਰਾ, ਟਾਟਾ ਹੈਗਾ ਜੀ, ਬਰੀਜ਼ਾ ਦਾ, ਉਵੇਂ ਵੈਂਟੋ ਦਾ, ਪੋਲੋ ਦਾ, ਆਈ ਟਵੰਟੀ ਦਾ, ਅਮੂਮਨ ਸਾਰੀ ਗੱਡੀਆਂ ਦੇ ਹਿੱਸੇ ਮਿਲ ਜਾਂਦੇ ਆ ਜੀ।
ਜੀ, ਅੱਛਾ ਜੀ, ਵਾਹ ਜੀ ਵਾਹ। ਹਾਂ ਜੀ, ਆਹ ਦੇਖੋ ਜੋ ਇੱਥੋਂ ਸੈਕਿੰਡ ਹੈਂਡ ਜੇ ਲੋੜ ਹੈ ਗੱਡੀਆਂ ਦੀ, ਆ ਸਕਰੀਨਾਂ ਲੱਗੀਆਂ ਅੰਦਰ। ਬਾਈ ਜੀ, ਸਾਰਾ ਓਕੇ ਹੈ ਜੀ ਇਹ?
ਹਾਂਜੀ ਹਾਂਜੀ, ਸਭ ਵਰਕਿੰਗ ਹੈ ਜੀ, ਆਪਣੀ ਗਾਰੰਟੀ ਹੋਏਗੀ ਚੱਲਣ ਦੀ ਸਮਾਨ ਦੀ।
ਲਓ ਜੀ, ਆਹ ਕਰੋ ਚੈੱਕ। ਆਪਣੇ ਕੋਲੋਂ ਜੇ ਜ਼ਰੂਰਤ ਹੋਵੇ ਤਾਂ ਪੂਰਾ ਇੰਜਣ ਹੀ ਲੈਣਾ ਪਊਗਾ ਜੀ।
ਹਾਂਜੀ ਹਾਂਜੀ, ਜੋ ਮਰਜ਼ੀ ਲੈ ਲਓ ਜੀ, ਜੋ ਮਰਜ਼ੀ ਲੈ ਲਓ ਜੀ, ਇੰਜੈਕਟਰ ਲੈ ਲਓ ਤੁਸੀਂ, ਟੈਪਡ ਕਵਰ ਲੈ ਲਓ, ਇਹ ਅਲਟਰਨੇਟਰ ਹੈ ਜੀ, ਇਹ ਟਰਬੋ ਹੈ ਜੀ।
ਅੱਛਾ ਜੀ, ਅੱਛਾ ਜੀ, ਜੀ ਜੀ, ਅੱਛਾ ਜੀ,
ਗੇਅਰ ਕਹੋਗੇ ਗੇਅਰ ਖੋਲਦਾ। ਜਿਵੇਂ ਅਲਾਏ ਲੱਗੇ ਹੋਏ ਆ ਜੀ, ਅਲਾਏ ਚਾਹੀਦੇ ਆ, ਟਾਇਰਾਂ ਸਣੇ ਚਾਹੀਦੇ ਆ, ਇਕੱਲੇ ਅਲਾਏ ਚਾਹੀਦੇ ਆ, ਉਹ ਵੀ ਆਪਾਂ ਦੇ ਦਾਂਗੇ।
ਹਾਂਜੀ, ਅੱਛਾ ਜੀ, ਜਿਵੇਂ ਵੀ ਕਿਸੇ ਨੂੰ ਚੰਗੇ ਲੱਗਦੇ ਆ। ਲਓ ਜੀ, ਹੋਰ ਵੀ ਦਿਖਾਉਂਦੇ ਆ।
ਹਾਂਜੀ ਜੀ, ਇਹ ਸਾਰੀਆਂ ਗੱਡੀਆਂ ਆਪਣੀਆਂ ਖੜੀਆਂ ਨੇ ਜੀ। ਇਹ ਟਾਟਾ ਦੀ ਟਾਟਾ ਦੀ ਨੈਕਸੌਨ ਗੱਡੀ ਖੜੀ ਹੈ।
ਇਹ ਸਾਰੀਆਂ ਗੱਡੀਆਂ ਇਹਨਾਂ ਕੋਲ। ਅੱਛਾ ਜੀ,
ਅੰਦਰਲਾ ਕਿਸੇ ਨੂੰ ਏਸੀ ਪੈਨਲ, ਕੋਈ ਮੀਟਰ, ਕੋਈ ਹੋਰ ਸਮਾਨ ਚਾਹੀਦਾ ਹੈ, ਸਮਾਨ 'ਚ ਰਹਿੰਦੀ ਹੈ ਇਓਨ ਦੀ, ਇਹ ਬਹੁਤ ਖਰਾਬ ਹੁੰਦੀ ਹੈ ਜੀ।
ਹੂੰ, ਅੱਛਾ ਜੀ, ਅੱਛਾ ਜੀ ਜੀ, ਅੱਛਾ ਜੀ,
ਆਪਣੇ ਕੋਲ ਓਰੀਜਨਲ ਮਿਲੇਗੀ, ਆਪਣੇ ਕੋਲ ਕੋਈ ਡੁਪਲੀਕੇਟ ਤਰ੍ਹਾਂ ਦੇ ਆਪਣੇ ਕੋਲ ਮੀਟਰ, ਬਲੋਰ ਬਾਡੀਆਂ, ਪੱਖੇ ਏਸੀ ਵਾਲੇ, ਸਾਰੀਆਂ ਆਈਟਮਾਂ, ਸਟੀਅਰਿੰਗ ਵੀਲ ਹੋ ਗਿਆ, ਇਹ ਸੋਨਟ ਕਾਰ ਦਾ ਸਟੀਅਰਿੰਗ।
ਜੀ ਜੀ ਜੀ
ਇਹ ਵੀ ਆਮ ਤੌਰ ਤੇ ਜਿਹੜੀਆਂ ਆਪਣੀਆਂ ਲਾਈਟਾਂ ਚਲਾਉਣ ਵਾਲੀ ਅਸੈਂਬਲੀਆਂ ਹੁੰਦੀਆਂ ਜੀ, ਇਹ ਖਰਾਬ ਹੋ ਜਾਂਦੀਆਂ ਜੀ।
ਜੀ, ਹਾਂ ਜੀ, ਆ ਸਾਈਡ ਤੋਂ ਹਨਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਤੇ ਮਿੱਤਰੋ, ਆਪਾਂ ਆਏ ਜੀ ਪਟਿਆਲੇ। ਜਦੋਂ ਆਪਣੀਆਂ ਗੱਡੀਆਂ ਦਾ ਸਮਾਨ ਜਾਂ ਗੱਡੀਆਂ ਦੇ ਵਿੱਚ ਕੋਈ ਦਿੱਕਤ ਆਉਂਦੀ ਨਾ, ਸਪੇਅਰ ਪਾਰਟ ਦੀ ਬਹੁਤ ਜ਼ਰੂਰਤ ਪੈਂਦੀ ਹੈ, ਤੇ ਲੈਣ ਜਾਈਏ ਤਾਂ ਬੜਾ ਮਹਿੰਗਾ ਮਿਲਦਾ ਹੈ ਹਨਾ। ਕਿਸੇ ਵੇਲੇ ਦਸ ਦਸ ਹਜ਼ਾਰ ਰੁਪਏ ਦਾ ਵੀ ਪਾਰਟ ਆਉਂਦਾ, ਤੇ ਆਪਾਂ ਨੂੰ ਜੇ ਉਹੀ ਚੀਜ਼ ਅੱਧ ਮੁੱਲ ਤੇ ਜਾਂ ਅੱਧ ਤੋਂ ਵੀ ਘੱਟ ਮੁੱਲ 'ਚ ਮਿਲ ਜਾਏ ਤਾਂ ਕਿੰਨੀ ਵਧੀਆ ਗੱਲ ਹੋਊਗੀ ਹਨਾ। ਸੋ ਇਹੋ ਜਿਹੀ ਥਾਂ ਤੇ ਆਏ ਜਿੱਥੇ ਬਾਈ ਹੋਰੀ ਗੱਡੀਆਂ ਲੈਂਦੇ ਆ, ਖਰੀਦਦੇ ਆ ਨਿਲਾਮੀ ਚੋਂ, ਤੇ ਉਹਨਾਂ ਦੇ ਪਾਰਟਸ ਆਪਾਂ ਨੂੰ ਕੱਢ ਕੇ ਦਿੰਦੇ ਆ ਸਸਤੇ ਰੇਟਾਂ ਤੇ। ਬਾਈ ਜੀ ਨਾਲ ਉਹ ਖੜੇ ਨੇ, ਗੱਲਬਾਤ ਕਰਦੇ ਆ ਤੇ ਸਾਰੇ ਚੀਜ਼ਾਂ ਤੁਹਾਨੂੰ ਕੀ ਕੀ ਮਿਲਦੇ ਪਾਰਟਸ ਉਹ ਦਿਖਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ? ਬਸ ਸ਼ੁਕਰ ਹੈ ਸਭ ਵਧੀਆ।
ਸ਼ੁ- ਸ਼ੁਕਰ ਚਾਹੀਦਾ। ਹਾਂਜੀ ਬਾਈ ਜੀ, ਤੇ ਪਾਰਟਸ ਆਪਣੇ ਕੋਲ ਪਤਾ ਲੱਗਾ ਸੀ ਮਿਲਦੇ ਨੇ ਗੱਡੀਆਂ ਦੇ ਬਾਈ ਜੀ, ਤੇ ਮੈਂ ਕਹਾਂਗਾ ਮੇਰੇ ਜਿਹੜੇ ਸਬਸਕ੍ਰਾਈਬਰਸ ਨੇ, ਵਿਊਅਰਸ ਨੇ, ਉਹਨਾਂ ਨੂੰ ਤੁਸੀਂ ਜ਼ਰੂਰ ਦਿਖਾਓ ਜੀ ਕੀ ਕੀ ਸਮਾਨ ਮਿਲ ਜਾਂਦਾ, ਕਿੰਨੀ ਕੁ ਰੇਂਜ 'ਚ ਮਿਲ ਜਾਂਦਾ ਤੇ ਕਿੰਨਾ ਆਪਣਾ ਫਾਇਦਾ ਹੋਣ ਵਾਲਾ ਜੀ।
ਹਾਂਜੀ ਹਾਂਜੀ,
ਲਓ ਜੀ,
ਪਹਿਲੇ ਤਾਂ ਜੀ ਸਾਰੇ YouTube viewers ਨੂੰ ਸਤਿ ਸ਼੍ਰੀ ਅਕਾਲ।
ਜੀ।
ਤੇ ਭਾਜੀ ਹੁਣੇ ਆਏ ਸਾਡੇ ਕੋਲ ਅੱਜ, ਇਹਨਾਂ ਨੂੰ ਵੀ ਸਮਾਨ ਦੇ ਕੇ ਤੋਰਾਂਗੇ।
ਜੀ ਜੀ <laughs> ਜੀ ਜੀ ਬਿਲਕੁਲ,
ਤੇ ਅਸੀਂ ਸਾਰਿਆਂ ਨੂੰ ਹੀ ਸਸਤੇ ਰੇਟਾਂ ਤੇ ਸਮਾਨ ਦਿੰਨੇ ਆ ਵੀ ਜੋ ਮਾਰਕੀਟ ਰੇਟ, ਜਿਵੇਂ ਕੋਈ ਆਈਟਮ ਦਸ ਹਜ਼ਾਰ ਦੀ ਨਵੀਂ ਹੈ ਤਾਂ ਸਾਡੇ ਕੋਲ ਅਮੂਮਨ ਦੋ ਹਜ਼ਾਰ ਪੱਚੀ ਸੌ ਰੁਪਏ ਦੇ ਰੇਟ ਦੇ ਵਿੱਚ ਨਵੇਂ ਵਰਗੀ ਆਈਟਮ ਮਿਲ ਜਾਂਦੀ ਹੈ।
ਹਾਂਜੀ ਜੀ, ਲਓ ਜੀ, ਹੂੰ, ਅੱਧ ਤੋਂ ਵੀ ਘਟ ਗਿਆ ਜੀ, ਬਿਲਕੁਲ।
ਹਾਂਜੀ
ਤੇ ਬਾਈ ਜੀ ਹੁਣ ਆਪਾਂ ਕਰੀਏ ਸ਼ੁਰੂ, ਕਿਹੜੀ ਆਈਟਮ ਤੋਂ ਆਪਾਂ ਸ਼ੁਰੂ ਕਰਨਾ ਜੀ, ਦਿਖਾਈਏ, ਕਰੀਏ ਸ਼ੁਰੂ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਆ ਜਾਓ ਜੀ।
ਲਓ ਜੀ, ਆ ਜਾਓ। ਆਹ ਗੱਡੀਆਂ ਦਿਖਾਓ ਮੜੀਆਂ ਜੀਆਂ, ਸਾਰੀਆਂ ਖੜੀਆਂ ਹੋਈਆਂ ਨੇ। ਇਹ ਬਾਈ ਯਾਰਾਂ ਨੇ ਖਰੀਦੀਆਂ, ਇਹ ਇਹਨਾਂ ਤੋਂ ਇਹਨਾਂ ਚੋਂ ਹੀ ਸਮਾਨ ਦੇਣਾ ਜੀ ਆਪਾਂ ਨੂੰ ਕੱਢ ਕੇ ਇਹਨਾਂ ਨੇ ਹਨਾ।
ਹਾਂਜੀ ਹਾਂਜੀ, ਗੱਡੀਆਂ ਸਾਰੀਆਂ ਉੱਚੇ ਮਾਡਲ ਦੀਆਂ ਗੱਡੀਆਂ ਨੇ,
ਤੇ ਹਾਂਜੀ, ਬਾਕੀ ਆਉਂਦੀਆਂ ਰਹਿੰਦੀਆਂ ਨੇ ਜੀ ਹਨਾ।
ਸਾਰੀਆਂ ਉੱਚੀਆਂ ਨਵੇਂ ਨਵੀਆਂ ਗੱਡੀਆਂ ਖੜੀਆਂ ਜੀ ਆਪਣੇ ਕੋਲੇ। ਹਾਂਜੀ ਹਾਂਜੀ, ਬਿਲਕੁਲ ਆਉਂਦੀਆਂ ਰਹਿੰਦੀਆਂ ਨੇ ਜੀ।
ਹਾਂਜੀ ਜੀ, ਤੇ ਚਲੋ ਜੀ ਕਰੀਏ।
ਆ ਜਾਓ ਜੀ, ਆ ਜਾਓ।
ਆਹ ਦੇਖੋ ਸਮਾਨ।
ਇਹ ਸ਼ੋਕਰ ਹੋ ਗਏ ਜੀ।
ਅੱਛਾ ਜੀ, ਆਹ ਜਿਹੜੇ,
ਹਾਂਜੀ ਹਾਂਜੀ, ਇਹ ਨਵੀਂ ਨਵੀਂ ਗੱਡੀਆਂ ਦੇ ਸ਼ੋਕਰ ਹੋ ਗਏ ਜੀ।
ਅੱਛਾ ਜੀ,
ਚਾਸੀਆਂ ਹੋ ਗਈਆਂ ਜੀ ਜਿਹੜੀਆਂ ਥੱਲੇ ਲੱਗਦੀਆਂ, ਆਮ ਵੀਹ ਵੀਹ ਹਜ਼ਾਰ ਰੁਪਏ ਦੀ ਚਾਸੀ ਹੁੰਦੀ ਹੈ ਜੀ, ਪੱਚੀ ਪੱਚੀ ਹਜ਼ਾਰ ਰੁਪਏ ਦੀ ਚਾਸੀ ਹੁੰਦੀ ਹੈ, ਆਪਣੇ ਕੋਲ ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ ਇਸ ਰੇਟਾਂ 'ਚ ਮਿਲ ਜਾਂਦੇ ਆ।
ਅੱਛਾ ਜੀ, ਅੱਛਾ ਜੀ, ਆਪਣੇ ਕੋਲੋਂ ਜੀ,
ਸ਼ੋਕਰ ਅੱਠ ਅੱਠ ਦਸ ਦਸ ਹਜ਼ਾਰ ਰੁਪਏ ਦੇ ਨਵੇਂ ਸ਼ੋਕਰ ਹੁੰਦੇ ਆ ਜੀ, ਆਪਣੇ ਕੋਲੋਂ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਇਸ ਰੇਂਜ 'ਚ ਮਿਲ ਜਾਂਦੇ ਆ ਜੀ।
ਹਾਂਜੀ ਬਿਲਕੁਲ। ਲਓ ਜੀ, ਆਹ ਸ਼ੌਕਰ ਚੈੱਕ ਕਰੋ।
ਅਲੱਗ-ਅਲੱਗ ਸਾਰੇ ਨਵੀਂ ਨਵੀਂ ਗੱਡੀਆਂ ਦੇ।
ਅੱਛਾ, ਕਿਹੜੇ ਕਿਹੜੇ ਮਾਡਲਾਂ 'ਚ ਮਿਲਣ ਦੀ ਆਪਣੇ ਕੋਲ ਹੁੰਦਾ ਵੀ ਆਪਾਂ ਨੂੰ ਇਸ ਮਾਡਲ 'ਚ ਮਿਲ ਜਾਣਗੇ?
ਸਾਰੀ ਗੱਡੀਆਂ ਜੀ, ਮਹਿੰਦਰਾ, ਟਾਟਾ, ਮਰੂਤੀ, ਹਰੇਕ ਕੰਪਨੀ ਦੇ ਹਰੇਕ ਗੱਡੀ ਦਾ ਆਪਣੇ ਕੋਲ ਸਪੇਅਰ ਪਾਰਟ ਮਿਲ ਜਾਂਦਾ।
ਜੀ ਜੀ ਜੀ, ਮਤਲਬ ਪੂਰੇ ਚਾਂਸ ਹੁੰਦੇ ਮਿਲ ਜਾਣਗੇ। ਮਤਲਬ ਕਿ ਮੰਨ ਲਓ ਜਿਹੜਾ ਉੱਥੇ ਸ਼ੌਕਰ ਕੋਈ ਅਹ, ਲਾ ਲਓ ਵੀ ਅੰਦਾਜ਼ਾ, ਜੇ ਕੋਈ ਦਸ ਹਜ਼ਾਰ ਦੀ ਤਾਂ ਆਪਣੇ ਕੋਲ ਤਿੰਨ ਹਜ਼ਾਰ ਪੈਂਤੀ ਸੌ ਤੱਕ ਮਿਲ ਜੂ ਵਧੀਆ ਕੰਡੀਸ਼ਨ 'ਚ।
ਹਾਂਜੀ ਬਿਲਕੁਲ ਜੀ, ਹਾਂਜੀ ਹਾਂਜੀ, ਇਸ ਤੋਂ ਵੀ ਘੱਟ 'ਚ ਹੀ ਦੇ ਦਾਂਗੇ ਤੇ ਵਧੀਆ ਕੰਡੀਸ਼ਨ 'ਚ ਦੇਵਾਂਗੇ ਜੀ।
ਜੀ ਠੀਕ ਠੀਕ ਹੈ ਬਾਈ ਜੀ। ਲਓ ਜੀ, ਆ ਆ ਗਏ ਨੇ ਜੀ ਸ਼ੌਕਰ, ਤੇ ਆਹ ਦਿਖਾਏ ਸੀ ਬਾਈ ਜੀ ਨੇ ਥੱਲੇ ਵਾਲਾ ਹਿੱਸਾ ਹਨਾ ਗੱਡੀ ਦਾ, ਇਹ ਇਹ ਕੀ ਚੈਸੀ ਜੀ ਹਨਾ।
ਹਾਂਜੀ, ਚਾਸੀ ਜੀ। ਹਾਂਜੀ, ਇਹ ਪਿਛਲੇ ਹਿੱਸੇ ਹੋ ਗਏ ਜੀ, ਜਿਹੜੇ ਗੱਡੀ ਦੇ ਪਿਛਲੇ ਚੱਕੇ ਲੱਗੇ ਹੁੰਦੇ ਆ ਜੀ ਹਿੱਸੇ।
ਤੇ ਅੱਛਾ ਜੀ, ਹਾਂਜੀ, ਆਹ ਦੇਖੋ ਬਰੇਜ਼ਾ।
ਇਹ ਨਵੇਂ ਇੱਕੀ ਮਾਡਲ ਦਾ ਹਿੱਸਾ ਹੈਗਾ ਜੀ ਬਰੀਜ਼ਾ ਦਾ, ਉਵੇਂ ਵੈਂਟੋ ਦਾ, ਪੋਲੋ ਦਾ, ਆਈ ਟਵੰਟੀ ਦਾ, ਅਮੂਮਨ ਸਾਰੀ ਗੱਡੀਆਂ ਦੇ ਹਿੱਸੇ ਮਿਲ ਜਾਂਦੇ ਆ ਜੀ।
ਅੱਛਾ ਜੀ, ਵਾਹ ਜੀ ਵਾਹ। ਹਾਂ ਜੀ, ਆਹ ਦੇਖੋ ਜੀ ਜੀ।
ਇਹ ਇਹ ਰੂਟਰ ਹੋ ਗਏ ਜੀ ਆਪਣੇ, ਜਿਹੜੇ ਗੱਡੀਆਂ ਦੇ ਆਪਾਂ ਤਵੇ ਕਹਿੰਦੇ ਆ, ਬਾਈ ਮਾਡਲ ਦਾ, ਹੈਰੀਅਰ ਦਾ।
ਅੱਛਾ ਜੀ, ਹਾਂਜੀ,
ਆਮ ਆਮ ਇਹ ਚੀਜ਼ਾਂ ਦੇਖਣ ਨੂੰ ਨਹੀਂ ਮਿਲਦੀਆਂ, ਆਪਣੇ ਕੋਲੇ ਸਾਰਾ ਨਵੇਂ ਤੋਂ ਨਵੇਂ ਮਾਡਲ ਦਾ ਸਾਰਾ ਸਮਾਨ ਮਿਲ ਜਾਏਗਾ।
ਅੱਛਾ ਜੀ, ਐਕਸ ਯੂ ਵੀ ਪੰਜ ਸੌ। ਹਾਂਜੀ ਹਾਂਜੀ, ਇਹ ਰੂਟਰ ਨੇ ਜੀ ਹਨਾ।
ਹਾਂਜੀ ਹਾਂਜੀ, ਆਹ ਦੇਖੋ ਜੀ, ਆ ਹੁਣ ਆਪਣੇ ਕੋਲ ਗੱਡੀ ਆਈ ਹੈ ਸਟਾਕ ਦੇ ਵਿੱਚ, ਇਹ ਮਹਿੰਦਰਾ ਦੀ ਪੱਚੀ ਮਾਡਲ, ਜਿਹੜੀ ਅੱਜ ਕੱਲ ਬੈਟਰੀ ਵਾਲੀ ਗੱਡੀ ਆਣੀ ਸ਼ੁਰੂ ਹੋਈ ਹੈ।
ਲਓ ਜੀ, ਲਓ ਜੀ, ਆਹ ਕਰੋ ਚੈੱਕ। ਹਾਂਜੀ ਹਾਂਜੀ, ਮਹਿੰਦਰਾ ਦੀ ਆਉਂਦੀ ਹੈ ਜੀ।
ਇਹਦਾ ਹਾਂਜੀ, ਉਹ ਦੇਖੋ ਤਿੰਨ ਤਿੰਨ ਸਕਰੀਨਾਂ, ਸਾਰਾ ਕੁਝ ਅੰਦਰੋਂ ਕਿਸੇ ਨੂੰ।
ਹਾਂਜੀ, ਲਓ ਜੀ, ਆਹ ਸਾਰਾ ਸਮਾਨ ਤੁਹਾਨੂੰ ਇੱਥੋਂ ਸੈਕਿੰਡ ਹੈਂਡ ਜੇ ਲੋੜ ਹੈ ਗੱਡੀਆਂ ਦੀ, ਆਹ ਸਕਰੀਨਾਂ ਲੱਗੀਆਂ ਅੰਦਰ। ਬਾਈ ਜੀ, ਸਾਰਾ ਓਕੇ ਹੈ ਜੀ ਇਹ?
ਹਾਂਜੀ ਹਾਂਜੀ, ਸਭ ਵਰਕਿੰਗ ਹੈ ਜੀ, ਆਪਣੀ ਗਾਰੰਟੀ ਹੋਏਗੀ ਚੱਲਣ ਦੀ ਸਮਾਨ ਦੀ,
ਲਓ ਜੀ, ਆਹ ਕਰੋ ਚੈੱਕ, ਆਹ ਸਮਾਨ ਤੁਹਾਨੂੰ ਇਹਦੇ ਚੋਂ ਕੱਢ ਕੇ ਦੇਣਗੇ ਜੋ ਵੀ ਤੁਹਾਨੂੰ ਜ਼ਰੂਰਤ ਹੈ ਹਨਾ।
ਜੋ ਕਹੋਗੇ ਉਹ ਦੇ ਦਾਂਗੇ ਜੀ। ਕਿਸੇ ਨੂੰ ਬੈਟਰੀ ਦੀ ਜ਼ਰੂਰਤ ਹੈ, ਮੋਟਰ ਦੀ ਜ਼ਰੂਰਤ ਹੈ, ਜੋ ਆਈਟਮ ਚਾਹੀਦੀ ਹੈ ਆਪਣੇ ਕੋਲੋਂ ਮਿਲ ਜਾਏਗੀ।
ਲਓ ਜੀ, ਹੂੰ ਜੀ, ਬਿਲਕੁਲ ਜੀ, ਹਾਂਜੀ
ਇਲੈਕਟ੍ਰਿਕ ਅੱਜ ਕੱਲ ਫਲੱਡ ਦੇ ਵਿੱਚ ਜਿਵੇਂ ਗੱਡੀਆਂ ਪਾਣੀ 'ਚ ਡੁੱਬ ਜਾਂਦੀਆਂ, ਤਾਂ ਉਹ ਗੱਡੀਆਂ ਦਾ ਜਿੰਨਾ ਵੀ ਇਲੈਕਟ੍ਰੋਨਿਕ ਪਾਰਟ ਹੈਗਾ ਉਹ ਸਾਰਾ ਆਪਣੇ ਕੋਲੇ ਮਿਲ ਜਾਂਦਾ ਗੱਡੀਆਂ ਦਾ ਸਮਾਨ।
ਹਾਂਜੀ ਹਾਂਜੀ ਜੀ ਜੀ ਜੀ। ਅੱਛਾ ਜੀ, ਠੀਕ ਹੈ ਵੀਰ ਜੀ।
ਹਾਂਜੀ,
ਤੇ ਬਾਈ ਜੀ, ਸਭ ਤੋਂ ਪਹਿਲਾਂ ਐਡਰੈਸ ਦੱਸੋ ਜੀ ਆਪਦਾ।
ਐਡਰੈਸ ਆਪਣੀ ਹੈਗੀ ਸ਼ਾਪ ਨੰਬਰ ਇੱਕ ਸੌ ਤਰੇਹਠ, ਟਰੈਕਟਰ ਮਾਰਕੀਟ, ਦਮਨ ਮੋਟਰ ਦੇ ਨਾਮ ਤੋਂ ਆਪਣੀ ਸ਼ਾਪ ਹੈਗੀ ਹੈ ਜੀ।
ਜੀ ਜੀ ਹਾਂਜੀ, ਲਓ ਜੀ, ਆਹ ਨੰਬਰ ਵੀ ਆ ਗਿਆ ਬਾਈ ਜੀ ਹਰਾਂ ਦਾ, ਤੇ ਬਾਕੀ ਸਕਰੀਨ ਤੇ ਵੀ ਚਲਾਵਾਂਗੇ ਨੰਬਰ ਇਹਨਾਂ ਦਾ ਹਨਾ, ਤੁਸੀਂ ਦੇਖ ਹੀ ਰਹੇ ਹੋ ਨੰਬਰ। ਤੇ ਅੱਛਾ ਬਾਈ ਜੀ, ਹੋਰ ਇੱਧਰ ਆ ਜਿਵੇਂ ਇੰਜਣਾਂ ਪਏ ਨੇ, ਇਹਨਾਂ ਦੇ ਪਾਰਟਸ ਮਿਲ ਜਾਂਦੇ ਨੇ ਆਪਣੇ ਕੋਲੋਂ ਜੇ ਜ਼ਰੂਰਤ ਹੋਵੇ, ਕਿ ਪੂਰਾ ਇੰਜਣ ਹੀ ਲੈਣਾ ਪਊਗਾ ਜੀ?
ਹਾਂਜੀ ਹਾਂਜੀ, ਜੋ ਮਰਜ਼ੀ ਲੈ ਲਓ ਜੀ, ਜੋ ਮਰਜ਼ੀ ਲੈ ਲਓ ਜੀ, ਇੰਜੈਕਟਰ ਲੈ ਲਓ ਤੁਸੀਂ, ਟੈਪਡ ਕਵਰ ਲੈ ਲਓ, ਇਹ ਅਲਟਰਨੇਟਰ ਹੈ ਜੀ, ਇਹ ਟਰਬੋ ਹੈ ਜੀ, ਗੇਅਰ ਕਹੋਗੇ ਗੇਅਰ ਖੋਲ ਦਾਂਗੇ।
ਅੱਛਾ ਜੀ, ਅੱਛਾ ਜੀ, ਜੀ ਜੀ, ਅੱਛਾ ਜੀ,
ਵੀ ਆਮ ਇਹ ਨਹੀਂ ਹੈ ਕਿ ਸਾਰਾ ਕੁਝ ਲੈਣਾ ਪਏਗਾ ਜੀ, ਜੋ ਤੁਹਾਨੂੰ ਠੀਕ ਲੱਗਦਾ ਜੀ ਉਹ ਆਪਾਂ ਤੁਹਾਨੂੰ ਖੋਲ ਕੇ ਦੇ ਦਾਂਗੇ।
ਅੱਛਾ ਜੀ, ਜੀ ਜੀ
ਜਿਸ ਚੀਜ਼ ਦੀ ਤੁਹਾਨੂੰ ਤੁਹਾਨੂੰ ਰਿਕੁਆਇਰਮੈਂਟ ਹੈਗੀ ਹੈ ਜੀ, ਆਪਾਂ ਉਹ ਚੀਜ਼ ਦੇ ਦਾਂਗੇ ਜੀ।
ਜੀ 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 ਜੀ, ਹਾਂਜੀ ਹਾਂਜੀ, ਠੀਕ ਠੀਕ ਹੈ ਵੀਰ ਜੀ। ਅੱਛਾ ਬਾਈ ਜੀ, ਜਿਵੇਂ ਹੁਣ ਤੁਸੀਂ ਕਿਹਾ ਇਹਨਾਂ ਦੇ ਪਾਰਟਸ ਮਿਲ ਜਾਂਦੇ ਨੇ ਹਨਾ, ਆਪਾਂ ਨੂੰ ਗੇਅਰ ਮਿਲ ਜੂਗਾ, ਟਰਬੋ ਮਿਲ ਜੂਗੀ ਹਨਾ, ਸਾਰਾ ਸਮਾਨ।
ਹਾਂਜੀ ਹਾਂਜੀ,
ਤੇ ਬਾਈ ਜੀ, ਆਪਣੇ ਕੋਲ ਪਿਆ ਵੀ ਹੋਇਆ ਖੁੱਲਾ, ਆਪਾਂ ਨੂੰ ਦਿਖਾਓਗੇ?
ਬਿਲਕੁਲ ਜੀ।
ਉਹ ਪਰਲੀ ਸ਼ਾਪ ਵੀ ਆਪਣੀ ਉਹ ਜੀ?
ਹਾਂਜੀ ਹਾਂਜੀ, ਉਹ ਸਾਰੀਆਂ ਗੱਡੀਆਂ ਪਿੱਛੇ ਆਪਣੀਆਂ ਹੀ ਖੜੀਆਂ ਨੇ ਜੀ।
ਅੱਛਾ, ਦੇਖੀਏ ਬਾਈ ਜੀ।
ਆ ਜਾਓ। ਹਾਂਜੀ ਹਾਂਜੀ, ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ ਜੀ।
ਚਲੋ ਜੀ, ਆਪਾਂ ਹੁਣ ਉਧਰ ਚੱਲਦੇ ਆਂ ਤੇ ਸਾਰਾ ਦੇਖ ਕੇ ਤੁਹਾਨੂੰ ਦੱਸਦੇ ਆਂ ਵੀ ਕੀ ਕੀ ਸਿਸਟਮ ਹੈ, ਕੀ ਮਿਲ ਜਾਂਦਾ ਹੈ।
ਇਹ ਸਕੋਡਾ ਦਾ, ਵੋਕਸਵੈਗਨ ਦਾ, ਜਰਮਨ ਕਾਰਾਂ ਦਾ, ਇਹ ਜੀਪ ਕੰਪਾਸ, ਨਵੀਆਂ ਨਵੀਆਂ ਸਾਰੀਆਂ ਗੱਡੀਆਂ, ਗੱਡੀਆਂ ਦੀਆਂ ਸੀਟਾਂ।
ਹਾਂਜੀ ਜੀ, ਆਹ ਦੇਖੋ ਸੀਟਾਂ ਵੀ ਪਈਆਂ ਨੇ ਜੀ, ਬਿਲਕੁਲ। ਇਹ ਫਿਰ ਵੀਰ ਜੀ, ਜਿਵੇਂ ਹੁਣ ਆਹ ਸੀਟਾਂ ਦੀ ਕੰਡੀਸ਼ਨ, ਚਲੋ ਧੁੱਪੇ ਪਈਆਂ ਨੇ ਜਾਂ ਕੁਛ ਘੱਟਾ ਵਗੈਰਾ ਪੈਂਦਾ, ਫਿਰ ਸਾਫ਼ ਕਰਾ ਕੇ ਦਿਓ, ਕਲੀਨਿੰਗ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਫਰੈਸ਼ ਸਾਫ਼ ਕਰਾ ਕੇ ਫਿੱਟ ਕਰਾ ਕੇ ਦਵਾਂਗੇ, ਗਾਹਕ ਦੀ ਪੂਰੀ ਤਸੱਲੀ ਹੋਏਗੀ, ਗੱਡੀ 'ਚ ਫਿੱਟ ਕਰਾ ਕੇ ਦਵਾਂਗੇ, ਫਿਟਿੰਗ ਦੀ ਸਾਡੀ ਜ਼ਿੰਮੇਵਾਰੀ ਹੈ।
ਅੱਛਾ ਜੀ, ਜੀ ਜੀ, ਬਿਲਕੁਲ, ਹਾਂਜੀ ਜੀ। ਆਹ ਹੁਣ ਜਿਵੇਂ ਸਕੋਡਾ ਗੱਡੀ ਖੜੀ ਹੈ ਨਾ, ਇਹਨਾਂ ਦੇ ਪਾਰਟਸ ਸਾਰਿਆਂ ਨੂੰ ਮਿਲ ਜਾਣਗੇ।
ਹਾਂਜੀ ਹਾਂਜੀ,
ਬਾਈ ਜੀ, ਕਿਵੇਂ ਕਿਹੜੀ ਕਿਹੜੀ ਮੇਨ ਕੰਪਨੀ ਦੇ ਕੰਮ ਕਰਦੇ ਹੋਗੇ? ਤਕਰੀਬਨ ਹਰੇਕ ਚੀਜ਼ ਹਰੇਕ ਹੀ ਕੰਪਨੀ ਦੇ ਮਿਲ ਜਾਂਦੇ ਨੇ
ਆਪਣੇ ਕੋਲ ਤਕਰੀਬਨ ਜੀ ਸਾਰੀ ਗੱਡੀਆਂ ਦਾ ਹੀ ਸਮਾਨ ਮਿਲ ਜਾਂਦਾ ਜੀ।
ਜੀ? ਜੀ ਜੀ,
ਇਹ ਦੇਖੋ ਜੀ, ਆਪਣੇ ਕੋਲੇ ਸਵਿਫਟ ਡਿਜ਼ਾਇਰ ਖੜੀ ਹੈ ਜੀ, ਇਹਦਾ ਸਮਾਨ ਮਿਲ ਜੂਗਾ।
ਅੱਛਾ ਜੀ, ਅੱਛਾ ਜੀ,
ਇਹ ਕਰੇਟਾ ਖੜੀ ਹੈ ਜੀ ਸਤਾਰਾਂ ਅਠਾਰਾਂ ਮਾਡਲ ਦੀ। ਕਿਸੇ ਨੂੰ ਜਿਵੇਂ ਅਲਾਏ ਲੱਗੇ ਹੋਏ ਆ ਜੀ, ਅਲਾਏ ਚਾਹੀਦੇ ਆ, ਟਾਇਰਾਂ ਸਣੇ ਚਾਹੀਦੇ ਆ, ਇਕੱਲੇ ਅਲਾਏ ਚਾਹੀਦੇ ਆ, ਉਹ ਵੀ ਆਪਾਂ ਦੇ ਦਾਂਗੇ।
ਓਕੇ, ਹਾਂਜੀ, ਅੱਛਾ ਜੀ, ਜਿਵੇਂ ਵੀ ਕਿਸੇ ਨੂੰ ਚੰਗੇ ਲੱਗਦੇ ਨੇ, ਆਪਸ਼ਨ ਪੂਰੀ ਹੈ ਨਾ ਜੀ।
ਹਾਂਜੀ ਹਾਂਜੀ, ਜਿਵੇਂ ਕਿਸੇ ਦਾ ਸਾਈਡ ਸ਼ੀਸ਼ਾ ਟੁੱਟ ਗਿਆ ਜੀ, ਸਾਈਡ ਸ਼ੀਸ਼ਾ ਚਾਹੀਦਾ, ਆਪਾਂ ਗੱਡੀ ਚੋਂ ਖੋਲ ਕੇ ਓਰੀਜਨਲ ਪੀਸ ਦਵਾਂਗੇ।
ਜੀ ਜੀ, ਹੂੰ, ਅੱਛਾ ਜੀ,
ਉਸ ਤੋਂ ਬਾਅਦ ਜਿਵੇਂ ਗੱਡੀ ਹੈਗੀ ਹੈ ਜੀ ਇੱਕੀ ਮਾਡਲ ਡਿਜ਼ਾਇਰ, ਕਿਸੇ ਨੂੰ ਗੱਤੇ, ਮਸ਼ੀਨਾਂ, ਸਮਾਨ ਕੋਈ ਵੀ ਚਾਹੀਦਾ ਹੈਗਾ ਆਪਾਂ।
ਅੱਛਾ ਜੀ, ਸ਼ੀਸ਼ੇ ਵਗੈਰਾ ਸਾਈਡ ਵਾਲੇ ਹਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਆਹ ਦੇਖੋ ਜੀ ਤੁਸੀਂ, ਸਮਾਨ ਸਾਰਾ, ਡੈਕ ਵਗੈਰਾ।
ਸਟੀਰੀਓ ਚਾਹੀਦਾ ਜੀ, ਕੁਝ ਚਾਹੀਦਾ ਜੀ, ਆਪਾਂ ਸਾਰਾ ਕੁਝ।
ਅੱਛਾ, ਸਪੀਕਰ ਵਗੈਰਾ ਵੀ ਹੁੰਦੇ ਬਾਈ ਜੀ ਆਪਣੇ ਕੋਲ?
ਹਾਂਜੀ ਹਾਂਜੀ ਬਿਲਕੁਲ ਜੀ, ਓਰੀਜਨਲ ਸਮਾਨ ਹੋਏਗਾ ਜੀ ਸਾਰਾ ਆਪਣੇ ਕੋਲੇ।
ਠੀਕ ਹੈ ਜੀ। ਜੀ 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 ਠੀਕ ਹੈ ਜੀ। ਤੇ ਲਓ ਜੀ, ਹੋਰ ਵੀ ਦਿਖਾਉਂਦੇ ਆ ਇਹ ਸਾਰੀਆਂ ਗੱਡੀਆਂ ਇਹਨਾਂ ਕੋਲ।
ਆਜੋ ਜੀ, ਇਹ ਸਾਰੀਆਂ ਗੱਡੀਆਂ ਆਪਣੀਆਂ ਹੀ ਖੜੀਆਂ ਨੇ ਜੀ। ਇਹ ਟਾਟਾ ਦੀ ਟਾਟਾ ਦੀ ਨੈਕਸੌਨ ਗੱਡੀ ਖੜੀ ਹੈ।
ਅੱਛਾ ਜੀ।
ਅੰਦਰਲਾ ਕਿਸੇ ਨੂੰ ਏਸੀ ਪੈਨਲ, ਕੋਈ ਮੀਟਰ, ਕੋਈ ਹੋਰ ਸਮਾਨ ਚਾਹੀਦਾ, ਉਹ ਸਾਰਾ ਸਮਾਨ ਮਿਲ ਜੂਗਾ ਜੀ।
ਹੂੰ ਲਓ ਜੀ, ਜੋ ਵੀ ਵਿੱਚ ਇਹਦੇ ਸਪੇਅਰ ਪਾਰਟ ਤੁਹਾਨੂੰ ਨਜ਼ਰ ਆ ਰਿਹਾ, ਰੱਬ ਨਾ ਕਰੇ ਤੁਹਾਨੂੰ ਕਿਸੇ ਚੀਜ਼ ਦੀ ਮਤਲਬ ਦਿੱਕਤ ਆਉਂਦੀ ਹੈ, ਖਰਾਬ ਹੈ, ਤਾਂ ਤੁਸੀਂ ਇੱਥੋਂ ਆਣ ਕੇ ਲੈ ਸਕਦੇ ਹੋ। ਤੇ ਸ਼ਾਪ ਨੰਬਰ ਤੁਹਾਨੂੰ ਬਾਈ ਨੇ ਦੱਸ ਦਿੱਤਾ ਵੀ ਇੱਕ ਸੌ ਤਰੇਹਠ ਕਬਾੜੀ ਮਾਰਕੀਟ ਪਟਿਆਲਾ, ਦਮਨ ਮੋਟਰਸ ਦੇ ਨਾਮ ਤੋਂ।
ਬਿਲਕੁਲ ਜੀ ਬਿਲਕੁਲ। ਇਹ ਇਹ ਵੈਨਿਊ ਗੱਡੀ ਹੈ ਜੀ ਹੁੰਡਾਈ ਦੀ, ਇਹਦਾ ਕੋਈ ਸਮਾਨ ਚਾਹੀਦਾ ਹੈ।
ਜੀ ਹਾਂਜੀ
ਬਾਕੀ ਆਪਣੇ ਕੋਲ ਇਦਾਂ ਦਾ ਬਹੁਤ ਸਟਾਕ ਪਿਆ ਹੁੰਦਾ ਜੀ, ਹੁਣ ਸਾਰਾ ਸਟਾਕ ਤਾਂ ਆਪਾਂ ਵੀਡੀਓ 'ਚ ਨਹੀਂ ਕਵਰ ਕਰ ਪਾਵਾਂਗੇ ਆਪਣੇ ਕੋਲ।
ਜੀ। ਨਹੀਂ ਨਹੀਂ, ਟਾਈਮ ਵੀਡੀਓ ਤਾਂ ਫਿਲਮ ਬਣ ਜੂਗੀ ਫਿਰ ਤਿੰਨ ਘੰਟੇ ਦੀ।
ਹਾਂਜੀ ਬਿਲਕੁਲ ਜੀ, ਬਹੁਤ ਸਟਾਕ ਪਿਆ ਜੀ ਪਰਮਾਤਮਾ ਦੀ ਕਿਰਪਾ ਨਾਲ।
ਬਿਲਕੁਲ ਜੀ।
ਜਿਹਨੂੰ ਜੋ ਵੀ ਚਾਹੀਦਾ, ਜਿਹੜਾ ਵੀ ਆਊਗਾ, ਤੁਹਾਡੀ ਵੀਡੀਓ ਦੇਖ ਕੇ ਆਊਗਾ, ਉਹਦਾ ਸਪੈਸ਼ਲ ਤੌਰ ਤੇ ਮਾਣ ਤਾਣ ਵੀ ਕੀਤਾ ਜਾਊਗਾ ਤੇ ਉਹਨਾਂ ਨੂੰ ਓਕੇ ਸਮਾਨ ਮਿਲੂਗਾ ਜੀ।
ਹਾਂਜੀ ਹਾਂਜੀ ਜੀ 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 ਬਹੁਤ ਬਹੁਤ ਧੰਨਵਾਦ ਜੀ। ਜੀ ਜੀ।
ਬਿਲਕੁਲ।
ਹੁਣ ਆਪਾਂ ਮਾੜਾ ਜਿਹਾ ਸਮਾਨ ਵੀ ਵੇਖੀਏ ਨਾ ਜਿਹੜਾ ਤੁਹਾਡੇ ਕੋਲ ਖੁੱਲਾ ਪਿਆ ਹੋਇਆ। ਠੀਕ ਹੈ ਜੀ, ਜ਼ਰੂਰ ਦੇਖਦੇ ਹਾਂ ਜੀ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ।
ਆਜੋ।
ਆਜੋ ਜੀ ਆਜੋ।
ਹਾਂਜੀ ਬਾਈ ਜੀ, ਆਪਾਂ ਨੂੰ ਪਾਰਟਸ ਦੇ ਵਿੱਚ ਦਿਖਾ ਦਿਓ ਫਿਰ ਕੀ ਕੀ ਹੈ ਜੀ, ਜਿਵੇਂ ਮਿਲ ਜੂ।
ਹਾਂਜੀ ਹਾਂਜੀ ਬਿਲਕੁਲ ਜੀ।
ਜੀ
ਇਹ ਦੇਖੋ ਜੀ, ਇਹ ਐਕਸ ਯੂ ਵੀ ਤਿੰਨ ਸੌ ਮਹਿੰਦਰਾ ਦੀ ਉਹਦੀ ਮਸ਼ੀਨ ਹੈ ਜੀ।
ਜੀ ਜੀ ਅੱਛਾ ਜੀ।
ਇਹ ਈਓਨ ਕਾਰ ਦੀ ਪਾਵਰ ਵਿੰਡੋ ਮਸ਼ੀਨ, ਜਿਹੜੀ ਕਿ ਹਮੇਸ਼ਾ ਡਿਮਾਂਡ 'ਚ ਰਹਿੰਦੀ ਹੈ ਈਓਨ ਦੀ, ਇਹ ਬਹੁਤ ਖਰਾਬ ਹੁੰਦੀ ਹੈ ਜੀ।
ਜੀ ਅੱਛਾ ਜੀ। ਅੱਛਾ ਜੀ।
ਆਪਣੇ ਕੋਲ ਓਰੀਜਨਲ ਮਿਲੇਗੀ, ਆਪਣੇ ਕੋਲ ਕੋਈ ਡੁਪਲੀਕੇਟ ਨਹੀਂ, ਓਰੀਜਨਲ ਮਿਲੇਗੀ ਹੁੰਡਾਈ ਦੀ।
ਜੀ ਜੀ ਅੱਛਾ ਜੀ। ਜੀ।
ਇਦਾਂ ਹੀ ਸਾਰੀ ਕਾਰਾਂ ਦੀਆਂ ਜਿਹੜੀਆਂ ਵਾਈਪਰ ਵਾਲੀਆਂ ਮਸ਼ੀਨਾਂ ਹੈਗੀਆਂ ਉਹ ਮਿਲ ਜਾਣਗੀਆਂ।
ਇਹ ਕਿੰਨੇ ਕੁ ਦੀ ਮਿਲ ਜੂ ਏਓਨ ਵਾਲੀ ਤੁਸੀਂ ਕਿਹਾ?
ਇਹ ਦੋ ਹਜ਼ਾਰ ਰੁਪਏ ਦੀ ਮਸ਼ੀਨ ਮਿਲ ਜਾਏਗੀ ਜੀ।
ਅੱਛਾ, ਦੋ ਹਜ਼ਾਰ ਦੀ।
ਹਾਂਜੀ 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 ਚੱਲਣ ਦੀ, ਹਾਂਜੀ ਹਾਂਜੀ ਫਿੱਟ ਕਰਾ ਕੇ ਦਵਾਂਗੇ, ਚੱਲਣ ਦੀ ਆਪਣੀ ਗਾਰੰਟੀ ਹੋਏਗੀ ਜੀ।
ਐਨ ਵਧੀਆ ਹਾਲਤ ਦੀ ਹੈ ਜੀ, ਤੁਸੀਂ ਓਕੇ ਕਰਕੇ ਦਿੰਦੇ ਹੋ ਚਲਾ ਕੇ? ਜੀ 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 ਵੈਰੀ ਗੁੱਡ ਜੀ।
ਉਸ ਤੋਂ ਬਾਅਦ ਜੀ ਜਿਵੇਂ ਆਪਣੇ ਕੋਲੇ ਗੱਡੀਆਂ ਦਾ ਸਾਰਾ ਸਮਾਨ, ਜਿਵੇਂ ਹੁਣ ਇਲੈਕਟ੍ਰੋਨਿਕ ਮੀਟਰ ਪਏ ਨੇ ਉੱਪਰਲੇ ਖਾਨੇ ਸਾਰੇ ਮੀਟਰ, ਜਿਹੜੀ ਜਿਹੜੀ ਗੱਡੀਆਂ ਅੱਜ ਕੱਲ੍ਹ ਆਉਂਦੀਆਂ ਸਾਰੀਆਂ ਗੱਡੀਆਂ ਦੇ ਆਪਣੇ ਕੋਲੇ ਮੀਟਰ, ਡਿਜੀਟਲ ਵੀ ਹੋਣ, ਸਿੰਪਲ ਹੋਣ, ਸਾਰੀ ਤਰ੍ਹਾਂ ਦੇ ਆਪਣੇ ਕੋਲ ਮੀਟਰ, ਬਲੋਰ ਬਾਡੀਆਂ, ਪੱਖੇ ਏਸੀ ਵਾਲੇ, ਸਾਰੀਆਂ ਆਈਟਮਾਂ, ਸਟੀਅਰਿੰਗ ਵੀਲ ਹੋ ਗਿਆ।
ਹੂੰ ਅੱਛਾ ਜੀ, ਡਿਜੀਟਲ ਨੇ ਜਿਵੇਂ। ਜੀ ਜੀ ਜੀ
ਇਹ ਸੋਨਟ ਕਾਰ ਦਾ ਸਟੀਅਰਿੰਗ ਵੀਲ ਹੈਗਾ ਜੀ, ਕੀਆ ਸੋਨਟ ਦਾ ਜੀ, ਬਾਈ ਮਾਡਲ ਦਾ।
ਅੱਛਾ ਜੀ। ਜੀ ਜੀ ਜੀ
ਐਦਾਂ ਦਾ ਸਟੀਅਰਿੰਗ ਵੀਲ, ਗੱਡੀਆਂ ਦੇ ਪੈਡਲ ਪੂਡਲ ਹੋ ਗਏ ਗੱਡੀਆਂ ਦੇ, ਜਿਵੇਂ ਹੁਣ ਆਈ ਟਵੰਟੀ ਦੇ ਪੈਡਲ ਹੈਗੇ ਆ ਜੀ, ਇਹ ਨਵੇਂ ਇਲੈਕਟ੍ਰੋਨਿਕ ਪੈਡਲ ਹੁੰਦੇ ਆ, ਮੈਨੂਅਲ ਪੈਡਲ ਹੁੰਦੇ ਆ, ਸਾਰੀ ਇਹ ਚੀਜ਼ਾਂ ਮਿਲ ਜਾਣਗੀਆਂ ਜੀ ਆਪਣੇ ਕੋਲੇ।
ਅੱਛਾ ਜੀ। ਜੀ ਬਾਈ ਜੀ। ਜੀ ਠੀਕ ਹੈ ਬਾਈ ਜੀ। ਤੇ ਆ ਵੀ ਸਾਰਾ ਸਮਾਨ ਹਨਾ, ਤਾਰਾਂ ਵਗੈਰਾ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ।
ਅੱਛਾ, ਇੱਕ ਨਾ ਵਾਇਰਿੰਗ ਦੀ ਕਿਸੇ ਵੇਲੇ ਪ੍ਰੋਬਲਮ ਆ ਜਾਂਦੀ ਹੈ ਵਾਇਰਿੰਗ ਦੇ ਵਿੱਚ, ਉਹਦਾ ਵੀ ਸਿਸਟਮ ਹੁੰਦਾ ਆਪਣੇ ਕੋਲ ਤਾਰਾਂ ਜੀ?
ਹਾਂਜੀ ਹਾਂਜੀ ਆਪਣੇ ਕੋਲ ਗੱਡੀਆਂ ਦੀ ਵਾਇਰਿੰਗ ਵੀ ਮਿਲ ਜੇਗੀ ਜੀ।
ਜੀ ਜੀ ਠੀਕ ਹੈ ਬਾਈ
ਹਾਂਜੀ ਹਾਂਜੀ ਉਹ ਗੱਡੀਆਂ ਦੀ ਜੋ ਵਾਇਰਿੰਗ ਚਾਹੀਦੀ ਹੈ। ਇਹ ਵੀ ਆਮ ਤੌਰ ਤੇ ਜਿਹੜੀਆਂ ਆਪਣੀਆਂ ਲਾਈਟਾਂ ਚਲਾਉਣ ਵਾਲੀ ਅਸੈਂਬਲੀਆਂ ਹੁੰਦੀਆਂ ਜੀ, ਇਹ ਖਰਾਬ ਹੋ ਜਾਂਦੀਆਂ ਜੀ।
ਜੀ। ਹਾਂ ਜੀ, ਆ ਸਾਈਡ ਤੋਂ ਹਨਾ ਵਾਈਪਰ ਵਗੈਰਾ ਚਲਾਉਂਦੇ ਆ ਜਦੋਂ।
ਹਾਂ, ਕਦੇ ਟੁੱਟ ਜਾਂਦੀ ਹੈ, ਕਦੇ ਖਰਾਬ ਹੋ ਜਾਂਦੀ ਹੈ।
ਜੀ ਅੱਛਾ ਜੀ।
ਆਪਣੇ ਕੋਲ ਇਹ ਵੀ ਓਰੀਜਨਲ ਮਿਲ ਜਾਣਗੀਆਂ ਜੀ।
ਇਹ ਓਰੀਜਨਲ ਚ ਹੈ ਜੀ? ਇਹ ਕਿਹੜੀ ਗੱਡੀ ਦੀ ਹੈ ਬਾਈ ਜੀ?
ਹਾਂਜੀ ਬਿਲਕੁਲ ਜੀ, ਓਰੀਜਨਲ। ਇਹ ਆਈ ਟਵੰਟੀ ਦੀ ਹੈ ਜੀ, ਸਤਾਰਾਂ ਮਾਡਲ ਦੀ ਆਈ ਟਵੰਟੀ ਦੀ ਹੈ ਜੀ।
ਆਈ ਟਵੰਟੀ ਦੀ। ਠੀਕ ਹੈ ਜੀ। ਇਹ ਕਿੰਨੇ ਕੁ ਦੀ ਰੇਂਜ ਚ ਮਿਲ ਜਾਂਦੀਆਂ ਵੈਸੇ ਚੀਜ਼ਾਂ?
ਇਹ ਪੰਜ ਸੌ ਰੁਪਏ ਦੀ ਮਿਲ ਜਾਏਗੀ ਜੀ ਤੁਹਾਨੂੰ।
ਓਕੇ ਜੀ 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 ਠੀਕ ਹੈ ਜੀ।
ਹਾਂਜੀ
ਬਾਕੀ ਸਟੀਰੀਓ ਵਗੈਰਾ ਮੈਂ ਦੇਖ ਰਿਹਾ ਜਿਵੇਂ ਆ ਪਏ ਨੇ ਹਨਾ, ਡੈਕ ਪਏ ਨੇ।
ਹਾਂਜੀ ਹਾਂਜੀ ਕੰਪਨੀ ਵਾਲੇ ਜਿਹੜੇ ਪਲੇਅਰ ਆਉਂਦੇ ਆ ਜੀ, ਇਹ ਸਾਰੇ, ਇਹ ਵੋਕਸਵੈਗਨ ਦੇ, ਇਹ ਵੋਕਸਵੈਗਨ ਦੇ ਸਾਰੇ ਓਰੀਜਨਲ।
ਅੱਛਾ ਜੀ, ਨਾਲ ਦੇ ਇਹ ਗੱਡੀਆਂ 'ਚ ਉਤਰੇ ਹੋਏ ਨੇ ਨਾ ਸਾਰੇ ਜੀ?
ਹਾਂਜੀ ਹਾਂਜੀ ਸਭ ਗੱਡੀਆਂ 'ਚ ਉਤਰਿਆ।
ਜੀ
ਇਹ ਐਕਸ ਯੂ ਵੀ ਦਾ ਪਲੇਅਰ ਹੈਗਾ ਜੀ, ਮਹਿੰਦਰਾ ਐਕਸ ਯੂ ਵੀ ਦਾ।
ਜੀ ਜੀ ਹਾਂਜੀ ਜੀ ਜੀ ਹਾਂਜੀ
ਇਹ ਕੀਆ ਸੋਨਟ ਦਾ ਪਲੇਅਰ ਹੈਗਾ ਜੀ, ਟੱਚ ਸਕਰੀਨ ਵਾਲਾ। ਇਹ ਸਾਰੇ ਆਪਣੇ ਕੋਲ ਓਰੀਜਨਲ ਗੱਡੀਆਂ 'ਚ ਉਤਰਿਆ ਮਾਲ ਹੀ ਮਿਲੂਗਾ ਜੀ।
ਜੀ ਜੀ
ਇਹ ਗੱਡੀਆਂ ਦੇ ਸਾਈਡ ਸ਼ੀਸ਼ੇ ਹੋ ਗਏ ਜੀ।
ਸਾਈਡ ਮਿਰਰ ਆ ਗਏ। ਹਾਂਜੀ
ਹਾਂਜੀ ਹਾਂਜੀ ਹਰੇਕ ਤਰ੍ਹਾਂ ਦੀ ਗੱਡੀ ਦੇ ਸਾਈਡ ਸ਼ੀਸ਼ੇ ਮਿਲ ਜਾਣਗੇ ਜੀ ਤੁਹਾਨੂੰ ਸਾਡੇ ਕੋਲੇ।
ਜੀ। ਲਓ ਜੀ, ਅੱਛਾ ਬਾਈ ਜੀ, ਆ ਗਈਆਂ ਜਿਵੇਂ ਏਸੀ ਵਗੈਰਾ ਚਲਾਉਂਦੇ ਤੇ ਜਾਲੀਆਂ।
ਏਸੀ ਪੈਨਲ ਜੀ, ਜਾਲੀਆਂ ਜੁਲੀਆਂ ਹੋ ਗਈਆਂ ਜੀ ਗੱਡੀ ਦੀਆਂ।
ਜੀ, ਇਹ ਕਿਹੜੇ ਕਿਹੜੇ ਮਾਡਲ 'ਚ ਆਪਣੇ ਕੋਲ ਮਿਲਣ ਦੀ ਸੰਭਾਵਨਾ ਜੀ? ਸਾਰੇ ਤਕਰੀਬਨ ਜਿਹੜੇ?
ਆਪਣੇ ਕੋਲ ਤਕਰੀਬਨ ਜੀ ਪੰਦਰਾਂ ਸੋਲਾਂ ਮਾਡਲ ਤੋਂ ਲੈ ਕੇ ਪੱਚੀ ਮਾਡਲ ਤੱਕ ਦੀਆਂ ਹਰੇਕ ਤਰ੍ਹਾਂ ਦੀ ਕਾਰਾਂ ਦਾ ਆਪਣੇ ਕੋਲ ਸਪੇਅਰ ਪਾਰਟ ਮਿਲ ਜਾਂਦਾ ਜੀ।
ਜੀ। ਜੀ ਜੀ ਠੀਕ ਹੈ ਜੀ।
ਪੈਟਰੋਲ ਹੋਵੇ, ਡੀਜ਼ਲ ਹੋਵੇ ਜੀ, ਹਰੇਕ ਤਰ੍ਹਾਂ ਦਾ ਸਪੇਅਰ ਪਾਰਟ ਮਿਲ ਜਾਂਦਾ ਜੀ।
ਜੀ। ਅੱਛਾ, ਵੈਸੇ ਤੇ ਭਾਜੀ ਚਲੋ ਤੁਸੀਂ ਵੀ ਹਾਂਜੀ।
ਮਕੈਨੀਕਲ ਆਈਟਮਾਂ ਵੀ ਦਿਖਾਣਾ ਜੀ, ਆਓ। ਆ ਜਾਓ।
ਵੈਸੇ ਇੱਕ ਮਿੰਟ ਭਾਜੀ, ਤੁਸੀਂ ਕਹੋਗੇ ਵੈਸੇ ਵੈਸੇ ਤਾਂ ਮੈਨੂੰ ਪਤਾ ਵੀ ਜਿਵੇਂ ਆ ਪ੍ਰਾਈਸ ਨੇ ਡੈਕ ਦੇ ਅਲੱਗ-ਅਲੱਗ ਮਾਡਲਾਂ ਦੇ ਹਿਸਾਬ ਨਾਲ ਨੇ, ਕਿੰਨੇ ਕੁ ਤੋਂ ਸ਼ੁਰੂ ਹੁੰਦਾ?
ਹਾਂਜੀ
ਜਿਵੇਂ ਮੰਨ ਲਓ ਆਪਾਂ ਨੂੰ ਅਲਟੋ ਦਾ ਜਾਂ ਡਿਜ਼ਾਇਰ ਜਾਂ ਸਵਿਫਟ ਵਿੱਚ ਡੈਕ ਲਾਉਣਾ ਹੋਵੇ।
ਵੀਰ ਜੀ, ਹਜ਼ਾਰ ਪੰਦਰਾਂ ਸੌ ਰੁਪਏ ਤੋਂ ਲੈ ਕੇ ਆਪਣੇ ਕੋਲ ਪੰਜਾਹ ਹਜ਼ਾਰ ਰੁਪਏ ਤੱਕ ਦਾ ਵੀ ਸਟੀਰੀਓ ਹੁੰਦਾ ਹੈ। ਉਹ ਗੱਡੀ ਗੱਡੀ ਦੇ ਉੱਪਰ ਡਿਪੈਂਡ ਹੈ ਵੀ ਕਿਹੜੀ ਗੱਡੀ ਦਾ ਹੈਗਾ, ਤੇ ਆਪਣੇ ਕੋਲ ਹਰੇਕ ਤਰ੍ਹਾਂ ਦਾ ਸਟੀਰੀਓ ਮਿਲ ਜਾਂਦਾ ਜੀ।
ਓਕੇ ਜੀ। ਅੱਛਾ ਜੀ। ਜੀ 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 ਠੀਕ ਹੈ ਜੀ। ਲਓ ਜੀ, ਹੁਣ ਆਪਾਂ ਮਕੈਨੀਕਲ ਚੀਜ਼ਾਂ ਦੇਖਦੇ ਹਾਂ ਕਿਹੜੀਆਂ ਕਿਹੜੀਆਂ ਨੇ ਬਾਈ ਜੀ ਕੋਲ। ਪੂਰਾ ਭੰਡਾਰ ਹੈ, ਬਸ ਵੀਡੀਓ ਨੂੰ ਐਂਡ ਤੱਕ ਦੇਖ ਲਓ। ਵੀਡੀਓ ਹੁਣ ਦੋ ਚਾਰ ਮਿੰਟ ਹੋਰ ਰਹਿ ਗਈ ਆ ਤੇ ਤੁਸੀਂ ਦੇਖੀ ਚੱਲੋ। ਲਓ ਜੀ, ਆਹ ਦੇਖੋ।
ਆਹ ਦੇਖੋ ਜੀ, ਆਪਣੇ ਕੋਲ ਗੱਡੀਆਂ ਦੇ ਹੈੱਡ, ਓਰੀਜਨਲ ਟਾਟਾ ਨੈਕਸਨ ਦਾ ਹੈੱਡ ਜੀ, ਠੀਕ ਹੈ।
ਓਕੇ।
ਇਹ ਵੀ ਟੈਪਟ ਕਵਰ ਕੇਮਾ ਸਣੇ ਮਿਲ ਜੂਗਾ।
ਅੱਛਾ ਜੀ। ਜੀ
ਕਿਸੇ ਦੀ ਟਾਈਮਿੰਗ ਪਲੇਟ ਜਾਂ ਪੰਪ ਖਰਾਬ ਹੋ ਗਿਆ, ਪੰਪ ਵੀ ਮਿਲ ਜੂਗਾ, ਟਾਈਮਿੰਗ ਪਲੇਟ ਵੀ ਮਿਲ ਜੂਗੀ।
ਜੀ। ਜੀ ਜੀ
ਇਹ ਐਕਸ ਯੂ ਵੀ ਤਿੰਨ ਸੌ ਦਾ ਹੈੱਡ ਮਿਲ ਜੂਗਾ ਜੀ, ਬਿਲਕੁਲ ਨਵਾਂ ਪੱਚੀ ਮਾਡਲ ਦਾ ਹੈੱਡ ਹੈਗਾ ਜੀ।
ਜੀ ਜੀ।
ਹੋਰ ਉਸ ਤੋਂ ਇਲਾਵਾ ਕਲੱਚ ਪਲੇਟ, ਪ੍ਰੈਸ਼ਰ ਪਲੇਟ, ਫਰਾਈ ਵੀਲ, ਇਦਾਂ ਦਾ ਸਾਰਾ ਸਮਾਨ ਮਿਲ ਜੂਗਾ ਜੀ ਜੋ ਤੁਹਾਨੂੰ ਚਾਹੀਦਾ ਹੈ।
ਹਾਂਜੀ। ਜੀ ਜੀ ਜੀ। ਜੀ ਜੀ ਹਾਂਜੀ।
ਗੱਡੀਆਂ ਦੀ ਜਿਵੇਂ ਟਰਬੋ ਹੋ ਗਈ, ਹੋਰ ਇਦਾਂ ਦਾ ਕੇਮਾਂ ਹੋ ਗਈਆਂ।
ਜੀ ਜੀ।
ਆਮ ਤੌਰ ਤੇ ਇੰਜਨ ਸੀਜ ਵੱਜ ਜਾਂਦੇ ਆ ਤੇ ਉਸ ਤੋਂ ਬਾਅਦ ਇਹ ਸਾਰਾ ਸਮਾਨ ਪਾਣਾ ਪੈਂਦਾ।
ਅੱਛਾ
ਆਪਣੇ ਕੋਲ ਇਹ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ
ਜੀ ਜੀ। ਜੀ ਜੀ ਅੱਛਾ ਬਾਈ ਜੀ, ਇਹ ਜਿਵੇਂ ਮਤਲਬ ਬੰਦੇ ਕਈ ਆਪਣੀ ਵੀਡੀਓ ਦੇਖਦੇ ਆ, ਇਹ ਨਹੀਂ ਪਤਾ ਹੁੰਦਾ ਕਿੱਥੇ ਕਿੱਥੇ ਜਾਣੀ ਹਨਾ, ਤੇ ਉਹ ਕਿੱਥੋਂ ਤੱਕ ਤੁਸੀਂ ਮਤਲਬ ਪਹੁੰਚਾ ਸਕਦੇ ਹੋ?
ਜੀ। ਬਿਲਕੁਲ ਜੀ। ਆਪਣੀ ਆਲ ਇੰਡੀਆ ਡਿਲੀਵਰੀ ਹੈ ਜੀ, ਜਿੱਥੋਂ ਫੋਨ ਕਰੋਗੇ ਉੱਥੇ ਅਸੀਂ ਸਮਾਨ ਭੇਜਾਂਗੇ।
ਓਕੇ। ਜੀ ਜੀ ਜੀ
ਸਮਾਨ ਚੱਲਣ ਦੀ ਸਾਡੀ ਪੂਰੀ ਗਾਰੰਟੀ ਹੋਏਗੀ।
ਜੀ ਜੀ ਜੀ।
ਤੁਸੀਂ ਫੋਨ ਕਰਕੇ ਆਓ, ਤੁਹਾਡਾ ਨਾਮ ਲਏਗਾ ਜਿਹੜਾ ਸਬਸਕ੍ਰਾਈਬਰ, ਉਹਦਾ ਸਪੈਸ਼ਲ ਮਾਣ ਤਾਣ ਕੀਤਾ ਜਾਊਗਾ ਜੀ।
Thank you ਜੀ, thank you. ਅੱਛਾ, ਇੱਕ ਚੀਜ਼ ਮੈਂ ਕਲੀਅਰ ਕਰਦਾ ਜੀ ਇੱਥੇ ਵੀਡੀਓ 'ਚ ਭਾਜੀ, ਮੈਂ ਹਰੇਕ ਵੀਡੀਓ 'ਚ ਕਹਿੰਦਾ ਨਾ, ਆਪਣੀ ਚੀਜ਼ ਕੋਈ ਵੀ ਤਸੱਲੀ ਕਰਕੇ ਲਿਓ। ਮੇਰੀ ਵੀਡੀਓ ਤੁਸੀਂ ਦੇਖੀ ਆ, ਚੀਜ਼ ਦੀ ਤਸੱਲੀ ਦੀ ਜ਼ਿੰਮੇਵਾਰੀ ਤੁਹਾਡੀ ਆਪਣੀ ਆ।
ਹਾਂਜੀ ਬਿਲਕੁਲ,
ਆ ਕੇ ਲੈ ਕੇ ਜਾਓ ਤਾਂ ਮੈਂ ਕਹਿੰਦਾ ਸਭ ਤੋਂ ਵਧੀਆ ਗੱਲ ਹੋਊਗੀ, ਠੀਕ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਫਿਰ ਕੈਸ਼ ਪਾਉਣਾ ਤੁਸੀਂ ਜੇ ਆਨਲਾਈਨ ਪੇਮੈਂਟ ਕਰਦੇ ਹੋ ਤਾਂ ਬਾਈ ਜੀ ਦਾ ਨੰਬਰ ਇਹਨਾਂ ਨਾਲ ਕਨਫਰਮ ਕਰਕੇ ਵੀਡੀਓ ਕਾਲ ਜੋ ਵੀ ਕਰਨਾ ਉਹ ਕਰਕੇ ਕਨਫਰਮ ਕਰਕੇ ਫੇਰ ਹੀ ਕਰੋ।
ਹਾਂਜੀ ਜੀ, ਬਿਲਕੁਲ ਜੀ, ਹਾਂਜੀ ਬਿਲਕੁਲ ਜੀ। ਵੀਡੀਓ ਕਾਲ ਤੇ ਵੀ ਦਿਖਾ ਦਾਂਗੇ ਤੁਹਾਨੂੰ। ਕੋਈ ਸਮਾਨ ਚਾਹੀਦਾ, ਸਾਡਾ ਨੰਬਰ ਚੱਲ ਰਿਹਾ, ਤੁਸੀਂ ਕਾਲ ਕਰਕੇ ਪੁੱਛ ਸਕਦੇ ਹੋ।
ਜੀ ਜੀ। ਨਾਲੇ ਕਨਫਰਮ ਹੋ ਜਾਂਦਾ ਜੀ ਬੰਦਾ ਕਿਹੜਾ ਵੀਡੀਓ ਕਾਲ ਤੇ।
ਅਸੀਂ ਵੀਡੀਓ ਕਾਲ ਤੇ ਤੁਹਾਨੂੰ ਸਮਾਨ ਵੀ ਦਿਖਾਵਾਂਗੇ।
ਜੀ ਜੀ ਜੀ
ਸਾਡਾ ਫਿੱਟ ਹੋਣ ਤੱਕ ਦੀ ਗਾਰੰਟੀ ਹੈ, ਫਿੱਟ ਹੋਣ ਤੋਂ ਬਾਅਦ ਵੀ ਤੁਸੀਂ ਚਲਾਓ, ਕੋਈ ਦਿੱਕਤ ਪਰੇਸ਼ਾਨੀ ਆਏਗੀ ਤੁਸੀਂ ਸਾਡੇ ਨਾਲ ਕੰਟੈਕਟ ਕਰੋ, ਅਸੀਂ ਆਪਣੀ ਪੂਰੀ ਜ਼ਿੰਮੇਵਾਰੀ ਨਿਭਾਵਾਂਗੇ ਜੀ।
ਜੀ ਜੀ ਬਿਲਕੁਲ ਜੀ। ਅੱਛਾ ਜੀ, ਹੁਣ ਬਾਈ ਜੀ ਨੈਕਸਟ ਦਿਖਾ ਦਿਓ ਕੀ ਕੀ ਹੈ ਜੀ। ਆ ਜਾਓ ਪਾਰਟਸ ਦੇ ਵਿੱਚ, ਇੱਧਰ ਆ ਜਾਓ।
ਆਹ ਦੇਖੋ ਜੀ ਗੱਡੀਆਂ ਦੇ ਐਕਸਲ ਜੀ, ਜਿਹੜੇ ਆਮ ਤੌਰ ਤੇ ਅੱਠ ਅੱਠ ਦਸ ਦਸ ਹਜ਼ਾਰ ਮਹਿੰਗੀਆਂ ਜਰਮਨ ਗੱਡੀਆਂ ਦੇ ਐਕਸਲ ਹੁੰਦੇ ਆ ਜੀ।
ਹੂੰ ਲਓ ਜੀ। ਜੀ ਹਾਂਜੀ ਹਾਂਜੀ
ਆਪਣੇ ਕੋਲ ਹਰੇਕ ਤਰ੍ਹਾਂ ਦਾ ਐਕਸਲ ਮਿਲ ਜਾਏਗਾ। ਝੂਲੇ ਵਾਲਾ ਐਕਸਲ ਹੁੰਦਾ ਜੀ, ਉਹ ਵੀ ਮਿਲ ਜਾਏਗਾ।
ਜੀ। ਇਹ ਕਿੰਨੀ ਕੁ ਰੇਂਜ ਸ਼ੁਰੂ ਹੋ ਜਾਂਦੇ ਨੇ ਜੀ ਇਹ ਛੋਟਿਆਂ ਮਾਡਲਾਂ ਦੇ?
ਇਹ ਹਜ਼ਾਰ ਪੰਦਰਾਂ ਸੌ ਦੋ ਹਜ਼ਾਰ ਤੋਂ ਸ਼ੁਰੂ ਹੋ ਜਾਂਦੇ ਆ ਜੀ, ਅਲੱਗ-ਅਲੱਗ ਤਰ੍ਹਾਂ ਦੇ ਰੇਟ ਹੈ ਜੀ।
ਅੱਛਾ ਜੀ।
ਆਪਣੇ ਕੋਲ ਓਰੀਜਨਲ ਐਕਸਲ ਹੋਣਗੇ, ਕੋਈ ਰਿਪੇਅਰ ਐਕਸਲ ਨਹੀਂ ਹੋਏਗਾ, ਕਿਸੇ ਦਾ ਬੂਟ ਨਹੀਂ ਪਿਆ ਹੋਏਗਾ, ਸਾਰੇ ਓਰੀਜਨਲ ਕਲੰਪਾਂ ਵਾਲੇ ਓਰੀਜਨਲ ਐਕਸਲ ਹੋਣਗੇ।
ਜੀ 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 ਜੀ।
ਠੀਕ ਹੈ ਜੀ। ਬਾਈ ਜੀ, ਆਹ ਉੱਪਰ ਪਿਆ ਜੀ ਇਹ ਸਮਾਨ ਵੱਡਾ ਵੱਡਾ।
ਇਹ ਸਾਰੀਆਂ ਬਲੋਅਰ ਬਾਡੀਆਂ ਜੀ, ਜਿਹੜਾ ਗੱਡੀਆਂ ਦਾ ਏਸੀ ਦਾ ਸਮਾਨ ਹੁੰਦਾ ਜੀ, ਏਸੀ ਦੇ ਅੰਦਰ ਡੈਸ਼ਬੋਰਡ ਦੇ ਅੰਦਰ ਇਹ ਬਲੋਅਰ ਬਾਡੀਆਂ ਹੀ ਫਿੱਟ ਹੁੰਦੀਆਂ।
ਅੱਛਾ, ਓਕੇ।
ਇਹ ਚੌਵੀ ਮਾਡਲ ਕੀਆ ਕਾਰ ਦੀ ਬਲੋਅਰ ਬਾਡੀ ਹੈਗੀ ਹੈ ਜੀ।
ਅੱਛਾ ਜੀ।
ਇਹਦੇ ਵਿੱਚੋਂ ਤੁਹਾਨੂੰ ਬਲੋਅਰ ਦੀ ਮੋਟਰ ਚਾਹੀਦੀ ਹੈ, ਕਿਸੇ ਦੀ ਹੀਟਿੰਗ ਕੋਇਲ ਚਾਹੀਦੀ ਹੈ, ਕੂਲਿੰਗ ਕੋਇਲ ਚਾਹੀਦੀ ਹੈ, ਅਸੀਂ ਸਾਰਾ ਸਮਾਨ ਉਹਦੇ ਚੋਂ ਕੱਢ ਕੇ ਜੋ ਤੁਸੀਂ ਕਹੋਗੇ ਉਹ ਤੁਹਾਨੂੰ ਪ੍ਰੋਵਾਈਡ ਕਰਾ ਦਾਂਗੇ।
ਹੂੰ ਜੀ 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 ਜੀ
ਗੱਡੀਆਂ ਦੀ ਬ੍ਰੇਕ ਦਾ ਦੇਖੋ ਜੀ ਸਰਵਾ, ਜਿਵੇਂ ਆਈ ਟਵੰਟੀ ਲੀਡ ਦਾ ਸਰਵਾ ਆਮ ਖਰਾਬ ਹੋ ਜਾਂਦਾ ਜੀ, ਬਹੁਤ ਜ਼ਿਆਦਾ ਕੰਪਲੇਂਟ ਰਹਿੰਦੀ ਹੈ, ਆਪਣੇ ਕੋਲ ਓਰੀਜਨਲ ਓਕੇ ਸਰਵਾ ਮਿਲੇਗਾ।
ਹਾਂਜੀ ਜੀ ਜੀ ਜੀ
ਐਦਾਂ ਦੇ ਸਾਰੀ ਗੱਡੀਆਂ ਦੇ ਸਰਵੇ ਪਏ ਹੈਗੇ ਆ ਜੀ ਬ੍ਰੇਕ ਦੇ, ਆਪਣੇ ਕੋਲ ਬ੍ਰੇਕ ਬੂਸਟਰ ਸਰਵੇ ਸਾਰੇ ਮਿਲ ਜਾਣਗੇ, ਬਲੋਅਰ ਦੀਆਂ ਮੋਟਰਾਂ ਮਿਲ ਜਾਣਗੀਆਂ ਜੀ ਨਵੇਂ।
ਜੀ। ਅੱਛਾ ਜੀ। ਅੱਛਾ ਜੀ, ਆਹ ਮੋਟਰਾਂ ਚੈੱਕ ਕਰੋ ਜੀ ਬਲੋਰ ਦੀਆਂ।
ਹਾਂਜੀ ਹਾਂਜੀ, ਨਵੀਆਂ ਨਵੀਆਂ ਸਟੱਪਨੀਆਂ ਮਿਲ ਜਾਣਗੀਆਂ ਜੀ, ਨਵੇਂ ਨਵੇਂ ਟਾਇਰ ਮਿਲ ਜਾਣਗੇ ਜੀ ਬਿਲਕੁਲ ਗੱਡੀਆਂ ਚੋਂ ਗੱਡੀਆਂ ਚੋਂ ਨਹੀਂ ਜੀ ਨਹੀਂ ਜੀ, ਓਰੀਜਨਲ, ਬਿਲਕੁਲ ਓਰੀਜਨਲ ਟਾਇਰ ਹੋਣਗੇ ਜੀ।
ਹੂੰ ਹੂੰ ਆਹ ਟਾਇਰ ਤਾਂ ਵਧੀਆ ਕੰਡੀਸ਼ਨ ਦੇ ਨੇ ਯਾਰ, ਰਬੜ ਰੂਬੜ ਤਾਂ ਨਹੀਂ ਚੜੀ ਬਾਈ ਜੀ ਇਹਨਾਂ ਤੇ? ਜੀ ਜੀ ਜੀ।
ਗੱਡੀ ਚੋਂ ਓਰੀਜਨਲ ਉਤਰੇ ਹੋਏ ਟਾਇਰ ਜਿਹੜੇ ਆਮ ਆਉਂਦੇ ਆ, ਗੱਡੀਆਂ ਦੇ ਓਰੀਜਨਲ ਅਲਾਏ ਵੀਲ ਜਿਹੜੇ ਕੰਪਨੀ ਵੱਲੋਂ ਆਉਂਦੇ ਆ, ਸਾਰੇ ਅਲਾਏ ਵੀਲ ਮਿਲ ਜਾਣਗੇ।
ਅੱਛਾ ਜੀ। ਅੱਛਾ ਜੀ। ਜੀ ਜੀ। ਅੱਛਾ ਜੀ।
ਇਹ ਪੈਟਰੋਲ ਦੇ ਪੰਪ ਹੁੰਦੇ ਆ ਜੀ, ਜਿਹੜੇ ਟੈਂਕੀ ਦੇ ਵਿੱਚ ਲੱਗਦੇ ਆ ਪੈਟਰੋਲ ਤੇ ਡੀਜ਼ਲ ਦੇ, ਇਹ ਪੰਪ ਮਿਲ ਜਾਣਗੇ।
ਅੱਛਾ ਜੀ। ਅੱਛਾ ਜੀ।
ਏਸੀ ਦੇ ਤੁਹਾਡੇ ਪੈਨਲ ਮਿਲ ਜਾਣਗੇ, ਜਿਹੜੇ ਪੈਨਲ ਚਾਹੀਦੇ ਆ ਏਸੀ ਪੈਨਲ ਮਿਲ ਜਾਣਗੇ।
ਲਓ ਜੀ, ਚੈੱਕ ਕਰੋ। ਹਾਂਜੀ ਜੀ ਜੀ। ਲਓ ਜੀ, ਸਮਾਨ ਤਾਂ ਸਾਰਾ ਬਾਈ ਕੋਲ ਹੈਗਾ ਇੱਕ ਨੰਬਰ ਚੀਜ਼ਾਂ ਦਾ ਹਨਾ। ਬਾਕੀ ਹੁਣ ਉਹੀ ਗੱਲ ਬਾਈ ਜੀ ਦੀ ਆ ਗਈ ਵੀ ਜੇ ਸਾਰਾ ਦਿਖਾਉਣ ਲੱਗ ਗਏ ਤੇ ਫਿਰ ਇਹ ਵੀਡੀਓ ਨਹੀਂ film ਬਣ ਜੂਗੀ।
ਹਾਂਜੀ ਹਾਂਜੀ, steering steering rack steering rack ਹੋ ਗਿਆ ਜੀ।
ਹਾਂ ਜੀ।
ਹੁਣ ਇਹ ਟਾਟਾ ਹੈਰੀਅਰ ਦਾ ਸਟੀਅਰਿੰਗ ਰੈਕ ਹੈ ਜੀ।
ਅੱਛਾ ਜੀ।
ਇਹ ਨਵਾਂ ਘੱਟੋ ਘੱਟ ਜੀ ਇਹਦਾ ਪੈਂਤੀ ਤੋਂ ਚਾਲੀ ਹਜ਼ਾਰ ਰੁਪਏ ਰੇਟ ਹੈ, ਆਪਣੇ ਕੋਲ ਦਸ ਹਜ਼ਾਰ ਰੁਪਏ ਦਾ ਸਟੀਅਰਿੰਗ ਰੈਕ ਮਿਲ ਜਾਏਗਾ ਜੀ।
ਹੂੰ ਅੱਧ ਵੀ ਨਹੀਂ ਰਹਿ ਗਿਆ ਰੇਟ।
ਹਾਂਜੀ ਬਿਲਕੁਲ ਜੀ ਬਿਲਕੁਲ, ਐਦਾਂ ਸਾਰੀਆਂ ਗੱਡੀਆਂ ਦੇ ਸਟੀਅਰਿੰਗ ਰੈਕ ਜਿਹੜੇ ਚੱਲਦੇ ਆ ਉਹ ਸਾਰੇ ਮਿਲ ਜਾਣਗੇ ਜੀ।
ਬਿਲਕੁਲ ਜੀ। ਜੀ। ਆ ਜਿਵੇਂ ਅਲਾਏ ਵੀਲ ਪਏ ਹੋਏ ਨੇ, ਇਹ ਕਿਹੜੀ ਗੱਡੀ ਦੇ?
ਹਾਂਜੀ ਬਿਲਕੁਲ ਜੀ, ਇਹ ਮਰਸੀਡੀਜ਼ ਡਿਜ਼ਾਈਨ ਦੇ ਜੀ, ਕਰੇਟਾ ਚ ਉਤਰੇ ਹੋਏ ਲਾਏ ਵੇਲ ਹੈ।
ਮਰਸੀਡੀਜ਼ ਨੇ ਇਹ? ਅੱਛਾ, ਮਰਸੀਡੀ ਡਿਜ਼ਾਈਨ ਦੇ। ਅੱਛਾ, ਉੱਤਰੇ ਕਰੇਟਾ ਜੋ ਨੇ।
ਹਾਂਜੀ ਹਾਂਜੀ ਬਿਲਕੁਲ, ਇਹ ਕਰੇਟਾ ਬਰੀਜ਼ਾ ਸਾਰੀ ਗੱਡੀਆਂ ਦੇ ਵਿੱਚ ਚੱਲ ਸਕਦੇ ਆ ਜੀ।
ਓਕੇ ਜੀ ਜੀ। ਅੱਛਾ, ਬਾਕੀ ਬਾਈ ਜੀ ਲਾਈਟਾਂ ਵਗੈਰਾ ਵੀ ਹੁੰਦੀਆਂ ਆਪਣੇ ਕੋਲ ਸਪੈਸ਼ਲ ਕੱਢ ਕੇ ਰੱਖੀਆਂ?
ਹਾਂਜੀ ਹਾਂਜੀ ਬਿਲਕੁਲ ਜੀ, ਗੱਡੀਆਂ ਦੀ ਓਰੀਜਨਲ ਲਾਈਟਾਂ ਆਪਾਂ ਲਾਈਆਂ ਹੋਈਆਂ ਜੀ, ਜਿਹੜੀ ਜਿਹੜੀ ਲਾਈਟਾਂ ਹੈ।
ਹਾਂ ਜੀ, ਆਹ ਦੇਖੋ, ਲਓ ਜੀ ਲਾਈਟਾਂ
ਬਾਕੀ ਗੱਡੀਆਂ ਖੜੀਆਂ ਨੇ, ਜ਼ਿਆਦਾਤਰ ਸਮਾਨ ਗੱਡੀਆਂ 'ਚ ਫਿੱਟ ਹੁੰਦਾ ਜੀ, ਅਸੀਂ ਮੌਕੇ ਤੇ ਖੋਲ ਕੇ ਦਿੰਦੇ।
ਜੀ। ਹਾਂ ਜੀ, ਉਹ ਨਾਲ ਦੀ ਨਾਲ ਮੌਕੇ ਤੇ ਖੋਲ ਕੇ ਹਨਾ।
ਹਾਂਜੀ ਹਾਂਜੀ ਬਿਲਕੁਲ, ਇਹ ਸਕੋਡਾ ਕਾਰ ਦਾ ਇੰਜਨ ਹੋ ਗਿਆ ਜੀ, ਇਹ ਮੋਟਰ ਹੋ ਗਈ ਪੱਚੀ ਮਾਡਲ ਦੀ, ਇਸ ਹੋਂਡਾ ਦੇ ਇੰਜਨ, ਹੁੰਡਾਈ ਦੇ ਇੰਜਨ, ਹਰੇਕ ਤਰ੍ਹਾਂ ਦੇ ਪੈਟਰੋਲ ਡੀਜ਼ਲ ਦੇ ਆਪਣੇ ਕੋਲ ਇੰਜਨ ਮਿਲ ਜਾਣਗੇ ਜੀ।
ਲਓ ਜੀ, ਬਾਕੀ ਆ ਜੀ ਜੀ ਜੀ। ਲਓ ਜੀ ਮਿੱਤਰੋ, ਹੁਣ ਸਮਾਨ ਤੁਹਾਨੂੰ ਸਾਰਾ ਵਿਖਾਤਾ, ਤਸੱਲੀ ਕਰਾਤੀ ਆ। ਬਾਕੀ ਆ ਗੱਤੇ ਵਗੈਰਾ ਵੀ ਤੁਹਾਨੂੰ ਹਨਾ ਸਾਈਡ ਤੋਂ ਗੱਡੀਆਂ ਦੇ ਜਿਹੜੇ ਆ ਖਰਾਬ ਹੋ ਜਾਂਦੇ ਨੇ, ਉਹ ਵੀ ਮਿਲ ਜਾਣਗੇ।
ਹਾਂਜੀ ਹਾਂਜੀ, ਕੁਝ ਵੀ ਚਾਹੀਦਾ ਜੀ ਮਿਲ ਜਾਏਗਾ ਜੀ ਸਮਾਨ।
ਤੇ ਸਟੀਅਰਿੰਗ ਤੁਹਾਨੂੰ ਦਿਖਾਉਂਦੇ ਆ, ਆਹ ਦੇਖੋ ਸਟੀਅਰਿੰਗ ਵੀਲ ਹਨਾ, ਆ ਲਓ
ਹਾਂਜੀ ਬਿਲਕੁਲ ਜੀ, ਵੀਲ ਮਿਲ ਜਾਣਗੇ ਜੀ, ਜਿਵੇਂ ਆਮ ਘਸ ਜਾਂਦੇ ਆ ਲੋਕਾਂ ਦੇ ਵੀਲ ਖਰਾਬ ਹੋ ਜਾਂਦੇ ਆ, ਵਿੰਗੇ ਟੇਢੇ ਹੋ ਜਾਂਦੇ ਆ, ਬਟਨ ਚੱਲਣੇ ਬੰਦ ਹੋ ਜਾਂਦੇ ਆ, ਜੋ ਆਈਟਮ ਕਹੋਗੇ ਉਹਦੇ ਚ ਉਹ ਕੱਢ ਕੇ ਦੇ ਦਾਂਗੇ ਜੀ ਤੁਹਾਨੂੰ।
ਜੀ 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 ਜੀ। ਬਾਈ ਜੀ, ਆਹ ਅੱਗੇ ਆਈਟਮ ਹੈ ਜਿਹੜੀ ਮੈਂ ਜ਼ੂਮ ਕਰ ਰਿਹਾ।
ਇਹ ਜੀ ਗੱਡੀਆਂ ਦੇ ਲੀਵਰ ਹੈਗੇ ਆ ਜੀ, ਗੇਅਰ ਪਾਉਣ ਵਾਲੇ ਲੀਵਰ, ਇਹ ਲੀਵਰ ਚੱਲ ਚੱਲ ਕੇ ਘਸ ਜਾਂਦੇ ਆ ਜੀ।
ਅੱਛਾ ਅੱਛਾ ਜੀ, ਗੇਅਰ ਲੀਵਰ ਕੱਸ ਜਾਂਦੇ ਆ ਜੀ।
ਹਾਂ, ਇਹ ਲੀਵਰ ਹੋ ਗਿਆ, ਮੁੱਠਾ ਹੋ ਗਿਆ, ਤਾਰਾਂ ਹੋ ਗਈਆਂ, ਉਹ ਸਾਰਾ ਸਮਾਨ ਮਿਲ ਜਾਊਗਾ ਜੀ ਆਪਣੇ ਕੋਲ।
ਜੀ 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 ਜੀ। ਸੋ ਲਓ ਜੀ, ਹੁਣ ਬਾਈ ਨੇ ਤਕਰੀਬਨ ਸਾਰਾ ਸਮਾਨ ਆਪਾਂ ਨੂੰ ਸੱਤਰ ਪਰਸੈਂਟ ਦਿਖਾਤਾ ਹੋਣਾ, ਜੇ ਕੱਲਾ ਕੱਲਾ ਦਿਖਾਇਆ ਤੇ ਫਿਰ ਗੱਲ ਉਹੀ ਆ ਜਾਣੀ ਹੈ। ਤੇ ਲਓ ਜੀ, ਆਪਾਂ ਤੁਸੀਂ ਬਾਈ ਜੀ ਕੋਲ ਹਨਾ ਦਮਨ ਮੋਟਰਸ ਤੇ ਕਬਾੜੀ ਮਾਰਕੀਟ ਜ਼ਰੂਰ ਪਹੁੰਚੋ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ
ਹਾਂਜੀ, ਸੋ ਲਓ ਜੀ, ਇਹ ਸੀ ਆਪਣਾ ਅੱਜ ਦਾ ਵਲੌਗ, ਅੱਜ ਦੀ ਵੀਡੀਓ। ਤੇ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਲੱਗੀ ਆਪਣੀ ਅੱਜ ਦੀ ਵੀਡੀਓ ਜੀ, ਤੇ ਸ਼ੇਅਰ ਕਰ ਦਿਓ ਕਿਉਂਕਿ ਕਿਸੇ ਵੇਲੇ ਚੀਜ਼ਾਂ ਛੋਟੇ ਛੋਟੇ ਪੁਰਜੇ ਛੋਟੇ ਛੋਟੇ ਇਹੋ ਜਿਹੇ ਹਨਾ ਜਿਹੜੇ ਇਹ ਹੁੰਦੇ ਆ ਕੰਪੋਨੈਂਟਸ, ਉਹ ਮਿਲਦੇ ਨਹੀਂਗੇ।
ਬਿਲਕੁਲ ਜੀ ਬਿਲਕੁਲ। ਹਾਂਜੀ
ਸੋ ਆਪਾਂ ਨੂੰ ਲੈਣ ਲਈ ਦੂਰ ਦੂਰ ਤੱਕ ਜਾਣਾ ਪੈਂਦਾ, ਕੀ ਪਤਾ ਇਹਨਾਂ ਕੋਲੋਂ ਮਿਲ ਜਾਣ ਹਨਾ ਜੀ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਸੋ ਤੁਸੀਂ ਆਪਣਾ ਜ਼ਰੂਰ ਸ਼ੇਅਰ ਕਰਿਓ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।